ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਇੱਕ ਸਖਤ ਮੁਹਿੰਮ ਚੜ੍ਹੀ ਗਈ ਹੈ। ਜੇਹਦੀ ਲੜੀ ਦੇ ਵਿੱਚ ਅੱਜ ਕਪੂਰਥਲਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਜਿਹਦੇ ਵਿੱਚ ਦੋ ਹਾਰਡ ਐਂਡ ਲੁੱਟਖੋਹਾਂ ਕਰਨ ਵਾਲੇ ਜਿਹੜੇ ਦੋਸ਼ੀ ਹੈ। ਉਹਨਾਂ ਨੂੰ ਅਰੈਸਟ ਕੀਤਾ ਗਿਆ। ਪਿਛਲੇ ਕੁਝ ਦਿਨਾਂ ਦੇ ਵਿੱਚ ਫਤੂ ਟਿੰਗਾ ਤਲਵੰਡੀ ਚੌਧਰੀਆ ਸਦਰ ਕਪੂਰਥਲਾ ਏਰੀਆ ਦੇ ਵਿੱਚ ਕੁਝ ਪਿਸਤੌਲ ਦੀ ਨੋਕ ਤੇ ਉਹ ਕਰਨ ਦੀ ਲੁੱਟ ਕਰਨ ਦੀ ਵਾਰਦਾਤਾ ਲਗਾਤਾਰ ਜਿਹੜੀ ਅੰਜਾਮ ਦਿੱਤੀਆਂ ਜਾ ਰਹੀਆਂ ਸੀ ਤੇ ਉਹਨੂੰ ਫੋਲੋ ਕਰਦੇ ਹੋਏ ਦੋਸ਼ੀਆਂ ਦੀ ਜਿਹੜੀ شناخت ਕੀਤੀ ਗਈ ਦੋਸ਼ੀ ਜਿਹੜੇ ਲਾਭ ਸਿੰਘ ਤੇ ਜੋਗਾ ਸਿੰਘ ਆ ਇਹ ਲਾਟੀਆਂਵਾਲ ਪਿੰਡ ਦੇ ਰਹਿਣ ਵਾਲੇ ਹੈਗੇ شناخت ਹੋ ਗਈ ਸੀ ਸਾਡੀ ਜਿਹੜੀ ਸੀਆਈਏ ਦੀ ਵੱਖ-ਵੱਖ ਟੀਮਾਂ ਇਹ ਦੋਸ਼ੀ ਦੇ ਪਿੱਛੇ ਲਗਾਤਾਰ ਹੀ ਇਹਨਾਂ ਨੂੰ ਫੋਲੋ ਕਰ ਰਹੀਆਂ ਸੀ ਕੱਲ ਸਾਨੂੰ ਬੜੀ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਹੋ ਸਕਦਾ ਹੈਗਾ ਕਿ ਆਹ ਦੋਸ਼ੀ ਟਿਲਵਾ ਏਰੀਆ ਚ ਰਾਤ ਨੂੰ ਜਿਹੜਾ ਕੋਈ ਵਾਰਦਾਤ ਕਰਨ ਦੀ ਘੁਮਰੇ ਹਨ ਇਮੀਡੀਏਟਲੀ ਇਨਫੋਰਮੇਸ਼ਨ ਦੇ ਦਹਾਤੇ ਸੀਏਏ ਟੀਮਾਂ ਜਿਹੜੀ ਟਿਲਵਾ ਦੇ ਏਰੀਆ ਦੇ ਵਿੱਚ ਡਿਪਲੋਏ ਕੀਤੀਆਂ ਗਈਆਂ ਗਸ਼ਤ ਦੌਰਾਨ ਉਹਨਾਂ ਨੂੰ ਜਿਹੜਾ ਸੜਕ ਦੇ ਉੱਤੇ ਇੱਕ ਮੋਟਰਸਾਈਕਲ ਆਂਦਾ ਹੋਇਆ ਦਿਖਿਆ ਜਿਹਨੂੰ ਸੀਏਏ ਟੀਮ ਨੇ ਰੋਕਣ ਦਾ ਜਿਹੜਾ ਇਸ਼ਾਰਾ ਕੀਤਾ ਰੋਕਣ ਦਾ ਇਸ਼ਾਰਾ ਮੋਟਰਸਾਈਕਲ ਘੁਮਾਉਣ ਵੇਲੇ ਉਹਨਾਂ ਨੇ ਪੁਲਿਸ ਫਾਟੀ ਤੇ ਸਿੱਧਾ ਜਿਹੜਾ ਫਾਇਰ ਕਰਤਾ ਦੋਵਾਂ ਨੇ ਜਿਹਦੇ ਉੱਤੇ ਪੁਲਿਸ ਮੁਲਾਜ਼ਮਾਨ ਨੇ ਆਪਣੀ ਆਤਮ ਰੱਖਿਆ ਦੇ ਵਿੱਚ ਜਵਾਬੀ ਫਾਇਰ ਕੀਤਾ ਜੋ ਜਵਾਬੀ ਫਾਇਰ ਦੋਵੇਂ ਜਿਹੜੇ ਦੋਸ਼ੀਆਂ ਨੂੰ ਲੱਗਿਆ ਹੈਗਾ ਕੀ ਕੀ ਸਰ ਦੋਸ਼ੀਆਂ ਇਹ ਦੋਸ਼ੀਆਂ ਕੋਲੋਂ ਸਾਨੂੰ ਦੋ ਪਿਸਤੌਲ ਦੇਸੀ 7.65mm ਤੇ ਤਿੰਨ ਜਿੰਦਾ ਰੌਂਜ ਜਿਹੜੇ ਬਰਾਮਦ ਹੋਏ ਐ ਤੇ ਇੱਕ ਮੋਟਰਸਾਈਕਲ ਵੀ ਜਿਹੜਾ ਇਹਨਾਂ ਤੋਂ ਬਗੈਰ ਨੰਬਰ ਪਲੇਟ ਸਾਨੂੰ ਬਰਾਮਦ ਹੋਇਆ ਹੈ ਇਹਨਾਂ ਦੀ ਜਿਹੜੀ ਪੜਤਾਲ ਅਸੀਂ ਕੀਤੀ ਹੈ ਤੇ ਇਹਨਾਂ ਤੇ 6 ਤੋਂ ਵੱਧ ਮੁਕੱਦਮੇ ਜਿਹੜੇ ਲੁੱਟਾ ਖਵਾਦੇ ਜਿਹੜਾ ਵੈਪਨ ਦੀ ਨੋਕ ਤੇ ਤੇ ਹੋਰ سنگੀਨ ਮੁਕੱਦਮੇ ਵੀ ਜਿਹੜੇ ਦਰਜ ਹਨ ਦੋਸ਼ੀਆਂ ਦੀ ਹੁਣ ਜਿਹੜੇ ਇਹਨਾਂ ਦੀ ਅਰੈਸਟ ਜਿਹੜੀ ਪਾ ਦਿੱਤੀ ਗਈ ਹੈ ਇਹਨਾਂ ਨੂੰ ਅਜਮਾਨੀ ਅਦਾਲਤ ਤੇ ਪੇਸ਼ ਕਰਕੇ ਜਿਹੜਾ ਅਸੀਂ ਪੁਲਿਸ ਰਿਮਾਂਡ ਲਵਾਂਗੇ ਉਮੀਦ ਹੈ ਕਿ ਹੋਰ ਵੀ ਜਿਹੜੀ سنگੀਨ ਵਾਰਦਾਤਾ ਜਿਹੜੀਆਂ ਆ ਉਹ ਜ਼ਿਲ੍ਹੇ ਦੇ ਵਿੱਚ ਪ੍ਰੈਸ ਹੋਣਗੀਆਂ ਦੋਸ਼ੀ ਹਸਪਤਾਲ ਐਡਮਿਟ ਦੋਸ਼ੀ ਅਸਲੇ ਸਿਵਲ ਹਸਪਤਾਲ ਚ ਐਡਮਿਟ ਕਰਾਏ ਗਏ ਹਨ ਉਹਨਾਂ ਦਾ ਇਲਾਜ ਚੱਲ ਰਿਹਾ ਹੈ